ਸਤਿ ਸ਼੍ਰੀ ਅਕਾਲ ਜੀ। ਕਮਲ ਬਹੂ, ਕੀ ਕਰਦੀ ਆ? ਅਜੇ ਤੱਕ ਖਾਣਾ ਤਿਆਰ ਨਹੀਂ ਕੀਤਾ। ਸਾਰਿਆਂ ਨੂੰ ਭੁੱਖ ਲੱਗੀ ਆ ਤੇ ਇੱਕ ਤੂੰ ਆ ਕਿ ਆਪਣੇ ਹੀ ਕੰਮਾਂ 'ਚ ਲੱਗੀ ਪਈ ਆ। ਸੱਸ ਪਰਮਜੀਤ ਕੌਰ ਬਾਹਰੋਂ ਆਵਾਜ਼ ਦਿੰਦੇ ਹੋਏ ਬੋਲੀ, ਪਰ ਕਮਲ ਨੇ ਕੋਈ ਜਵਾਬ ਨਾ ਦਿੱਤਾ। ਇਹ ਵੇਖ ਕੇ ਸੱਸ ਗੁੱਸੇ ਨਾਲ ਸੋਫੇ ਤੋਂ ਉੱਠੀ ਤੇ ਸਿੱਧਾ ਉਹਦੇ ਕਮਰੇ ਵੱਲ ਪੈਰ ਪਟਕਦੀ ਹੋਈ ਆਈ। ਜਾ ਕੇ ਕਮਰੇ ਦੇ ਦਰਵਾਜ਼ੇ ਤੇ ਖੜੀ ਹੋ ਗਈ ਤਾਂ ਵੇਖਿਆ ਤਾਂ ਕਮਲ ਤਾਂ ਕਮਰੇ ਵਿੱਚ ਹੈ ਹੀ ਨਹੀਂ ਸੀ, ਪਤਾ ਨਹੀਂ ਕਿੱਥੇ ਗਈ ਸੀ। ਸ਼ਾਮ ਦੇ ਖਾਣੇ ਦਾ ਸਮਾਂ ਹੋ ਚੁੱਕਾ ਸੀ ਤੇ ਇਹ ਆ ਕਿ ਹਜੇ ਤੱਕ ਰਸੋਈ 'ਚ ਨਹੀਂ ਗਈ, ਜਿਵੇਂ ਘਰ 'ਚ ਕੋਈ ਨੌਕਰ ਰੱਖਿਆ ਹੋਵੇ ਖਾਣਾ ਬਣਾਉਣ ਲਈ। ਬੁੜਬੁੜਾਉਂਦੀ ਹੋਈ ਉਹ ਪੂਰੇ ਘਰ 'ਚ ਘੁੰਮ ਰਹੀ ਸੀ, ਪਰ ਕਮਲ ਉਹਨੂੰ ਕਿਤੇ ਨਾ ਮਿਲੀ। ਇਹ ਵੇਖ ਕੇ ਉਹਨੂੰ ਕਮਲ ਦੀ ਕੋਈ ਚਿੰਤਾ ਨਾ ਹੋਈ, ਬਲਕਿ ਉਹਨੂੰ ਤਾਂ ਗੁੱਸਾ ਆ ਰਿਹਾ ਸੀ। ਭਲਾ ਇਹ ਵੀ ਕੋਈ ਗੱਲ ਹੁੰਦੀ ਆ? ਕਿਤੇ ਬਾਹਰ ਜਾਣਾ ਸੀ ਤਾਂ ਦੱਸ ਕੇ ਜਾਂਦੀ ਜਾਂ ਜਾਣ ਤੋਂ ਪਹਿਲਾਂ ਖਾਣਾ ਹੀ ਤਿਆਰ ਕਰਕੇ ਜਾਂਦੀ। ਘੱਟੋ ਘੱਟ ਅਸੀਂ ਤਾਂ ਆਪਣਾ ਢਿੱਡ ਭਰ ਲੈਂਦੇ। ਹੁਣੇ ਥੋੜ੍ਹੇ ਟਾਈਮ ਤੱਕ ਛੋਟੀ ਬਹੂ ਵੀ ਆਪਣੇ ਪੇਕਿਆਂ ਤੋਂ ਆ ਜਾਊਗੀ। ਉਹ ਉਹਨਾਂ ਨੂੰ ਸਰਪ੍ਰਾਈਜ਼ ਦੇਣ ਉੱਥੇ ਗਈ ਸੀ ਤੇ ਖੁਦ ਹੀ ਸਰਪ੍ਰਾਈਜ਼ ਹੋ ਗਈ। ਘਰ ਤਾਂ ਤਾਲਾ ਲੱਗਿਆ ਹੋਇਆ ਸੀ। ਵਿਚਾਰੀ ਉਹ ਵੀ ਥੱਕੀ ਹਾਰੀ ਆਊਗੀ, ਘੱਟੋ ਘੱਟ ਖਾਣਾ ਤਾਂ ਸਾਰਿਆਂ ਨੂੰ ਟਾਈਮ ਤੇ ਮਿਲਣਾ ਚਾਹੀਦਾ ਆ ਨਾ। ਪਰ ਇਹ ਗੱਲ ਵੱਡੀ ਬਹੂ ਨੂੰ ਸਮਝ ਆਵੇ ਤਾਂ ਹੀ ਆ ਨਾ, ਮੁਫਤ ਦਾ ਖਾਣਾ ਜੋ ਮਿਲ ਰਿਹਾ ਆ। ਬੁੜਬੁੜਾਉਂਦੀ ਹੋਈ ਵਾਪਸ ਆਈ ਤੇ ਆ ਕੇ ਸੋਫੇ ਤੇ ਦੜਮ ਕਰਕੇ ਬਹਿ ਗਈ। ਸੋਫੇ ਤੇ ਬੈਠੀ ਬੈਠੀ ਆਪਣੀ ਵੱਡੀ ਬਹੂ ਕਮਲ ਨੂੰ ਗਾਲਾਂ ਕੱਢ ਰਹੀ ਸੀ, ਉਹਦੇ ਤੇ ਗੁੱਸਾ ਕਰ ਰਹੀ ਸੀ। ਉਹਨੂੰ ਤਾਂ ਇਹ ਯਾਦ ਹੀ ਨਹੀਂ ਸੀ ਕਿ ਛੋਟੀ ਬਹੂ ਦੇ ਪੇਕੇ ਜਾਣ ਤੋਂ ਪਹਿਲਾਂ ਇੰਨਾ ਕਲੇਸ਼ ਪਿਆ ਸੀ, ਪਰ ਉਹਦੇ ਲਈ ਇਹ ਕਲੇਸ਼ ਤਾਂ ਬਹੁਤ ਮਾਮੂਲੀ ਜਿਹੀ ਗੱਲ ਸੀ। ਇਹ ਸਭ ਮਾਮੂਲੀ ਨਹੀਂ ਸੀ ਤਾਂ ਸਿਰਫ ਕਮਲ ਤੇ ਉਹਦੇ ਪਤੀ ਰਘਬੀਰ ਲਈ। ਪਰਮਜੀਤ ਕੌਰ ਇਸ ਘਰ ਦੀ ਵੱਡੀ ਸੀ। ਪਰਿਵਾਰ ਵਿੱਚ ਵੱਡਾ ਮੁੰਡਾ ਰਘਬੀਰ ਤੇ ਕਮਲ ਤੇ ਉਹਨਾਂ ਦਾ ਇੱਕ ਛੋਟਾ ਮੁੰਡਾ 5 ਸਾਲਾਂ ਦਾ ਕੀਰਤ ਤੇ ਛੋਟਾ ਬੇਟਾ ਬਹੂ ਆਕਾਸ਼ ਤੇ ਰਮਨ ਵੀ ਰਹਿੰਦੇ ਸੀ। ਆਕਾਸ਼ ਤੇ ਰਮਨ ਦੇ ਵਿਆਹ ਹੋਏ ਨੂੰ 7 ਮਹੀਨੇ ਹੀ ਹੋਏ ਸੀ। ਰਘਬੀਰ ਇੱਕ ਕੰਪਨੀ ਵਿੱਚ ਕਲਰਕ ਦੀ ਨੌਕਰੀ ਕਰਦਾ ਸੀ ਤੇ ਆਕਾਸ਼ ਇੰਜੀਨੀਅਰ ਸੀ। ਦੋਵਾਂ ਦੇ ਅਹੁਦਿਆਂ 'ਚ ਫਰਕ ਸੀ ਤਾਂ ਜ਼ਾਹਿਰ ਜਿਹੀ ਗੱਲ ਆ, ਦੋਵਾਂ ਦੀ ਕਮਾਈ ਵਿੱਚ ਵੀ ਫਰਕ ਸੀ। ਉਹ ਘਰ ਵੀ ਸਾਰਿਆਂ ਦੇ ਸਿਰ ਚੜ੍ਹ ਕੇ ਬੋਲਦਾ ਸੀ। ਆਕਾਸ਼ ਦੀ ਹਰ ਗੱਲ ਮਾਂ ਅੱਖਾਂ ਬੰਦ ਕਰਕੇ ਮੰਨਦੀ ਸੀ ਤੇ ਉੱਥੇ ਹੀ ਰਘਬੀਰ ਨੂੰ ਕਿਸੇ ਚੀਜ਼ ਦੀ ਵੀ ਇਜਾਜ਼ਤ ਆਸਾਨੀ ਨਾਲ ਨਹੀਂ ਮਿਲਦੀ ਸੀ। ਆਕਾਸ਼ ਦੇ ਵਿਆਹ ਤੋਂ ਬਾਅਦ ਘੱਟ ਕਮਾਈ ਦਾ ਤਾਅਨਾ ਤਾਂ ਅਕਸਰ ਹੀ ਸੁਣਨ ਨੂੰ ਮਿਲਦਾ ਸੀ। ਨਾ ਸਿਰਫ ਰਘਬੀਰ ਨੂੰ ਬਲਕਿ ਉਹਦੀ ਘਰਵਾਲੀ ਕਮਲ ਨੂੰ ਵੀ। ਪਰ ਦੋਵੇਂ ਚੁੱਪਚਾਪ ਸੁਣ ਲੈਂਦੇ ਸੀ। ਪਰ ਉਦੋਂ ਤਾਅਨੇ ਇੰਨੇ ਜ਼ਿਆਦਾ ਨਹੀਂ ਸੀ, ਕਿਉਂਕਿ ਉਦੋਂ ਰਘਬੀਰ ਦੇ ਪਾਪਾ ਜਿੰਦਾ ਸੀ ਤੇ ਉਹਨਾਂ ਦਾ ਕੰਮ ਵਧੀਆ ਚੱਲਦਾ ਸੀ, ਇਸ ਲਈ ਖਰਚੇ ਵਧੀਆ ਚੱਲੀ ਜਾਂਦੇ ਸੀ। ਰਘਬੀਰ ਦੇ ਪਾਪਾ ਜ਼ਮੀਨ ਖਰੀਦਣ ਵੇਚਣ ਦਾ ਕੰਮ ਕਰਦੇ ਸੀ। ਉਹ ਬੋਲਣ ਵਿੱਚ ਵੈਸੇ ਵੀ ਕਮਾਲ ਦੇ ਸੀ। ਜੋ ਵੀ ਉਹਨਾਂ ਦੇ ਕੋਲ ਆਉਂਦਾ, ਸੌਦਾ ਕਰਵਾ ਕੇ ਹੀ ਭੇਜਦੇ ਸੀ। ਇਹ ਨਹੀਂ ਸੀ ਕਿ ਪਾਪਾ ਨੇ ਰਘਬੀਰ ਨੂੰ ਆਪਣਾ ਕੰਮ ਸਿਖਾਉਣ ਦੀ ਕੋਸ਼ਿਸ਼ ਨਹੀਂ ਕੀਤੀ ਸੀ, ਉਹਨਾਂ ਨੇ ਕੋਸ਼ਿਸ਼ ਕੀਤੀ ਸੀ, ਪਰ ਰਘਬੀਰ ਦਾ ਇਸ ਕੰਮ 'ਚ ਮਨ ਨਹੀਂ ਲੱਗਦਾ ਸੀ। ਉਹ ਲੋਕਾਂ ਨੂੰ ਸਮਝਾ ਨਹੀਂ ਪਾਉਂਦਾ ਸੀ। ਇਸੇ ਕਰਕੇ ਉਹਨੇ ਇੱਕ ਕੰਪਨੀ 'ਚ ਕਲਰਕ ਦੀ ਨੌਕਰੀ ਕਰ ਲਈ। ਪਰ ਪਾਪਾ ਨੂੰ ਇਹਦੇ 'ਚ ਤਸੱਲੀ ਸੀ ਕਿ ਘੱਟੋ ਘੱਟ ਮੁੰਡਾ ਆਪਣੇ ਪੈਰਾਂ 'ਤੇ ਤਾਂ ਖੜ੍ਹਾ ਆ, ਆਪਣੀ ਮਿਹਨਤ ਦੀ ਕਮਾਈ ਖਾ ਰਿਹਾ ਆ, ਘੱਟੋ ਘੱਟ ਇੰਨਾ ਕਮਾ ਹੀ ਲੈਂਦਾ ਆ ਕਿ ਆਪਣਾ ਤੇ ਆਪਣੀ ਘਰਵਾਲੀ ਤੇ ਆਪਣੇ ਬੱਚੇ ਦਾ ਢਿੱਡ ਭਰ ਲਵੇ। ਫਿਰ ਉੱਤੋਂ ਉਹ ਬਹੂ ਵੀ ਇਹੋ ਜਿਹੀ ਲੈ ਕੇ ਆਏ ਜਿਹਦੇ ਹੱਥ ਵਿੱਚ ਹੁਨਰ ਸੀ, ਜੋ ਪਾਰਲਰ ਦਾ ਸਾਰਾ ਕੰਮ ਜਾਣਦੀ ਸੀ। ਪਰ ਇਹ ਅਲੱਗ ਗੱਲ ਸੀ ਕਿ ਮਾਂ ਨੇ ਉਹਨੂੰ ਇਹ ਕੰਮ ਕਦੀ ਕਰਨ ਹੀ ਨਹੀਂ ਦਿੱਤਾ। ਇੱਧਰ ਆਕਾਸ਼ ਪੜ੍ਹਨ ਲਿਖਣ ਵਿੱਚ ਕਾਫੀ ਚੰਗਾ ਸੀ ਤਾਂ ਉਹਨੇ ਇੰਜੀਨੀਅਰਿੰਗ ਕਰ ਲਈ ਤੇ ਜਦੋਂ ਆਖਰੀ ਸਾਲ ਵਿੱਚ ਆਕਾਸ਼ ਇੰਜੀਨੀਅਰਿੰਗ ਕਰ ਰਿਹਾ ਸੀ ਤਾਂ ਇੱਕ ਹਾਦਸੇ 'ਚ ਪਾਪਾ ਦੀ ਮੌਤ ਹੋ ਗਈ ਤੇ ਉੱਥੇ ਹੀ ਸਾਰਾ ਕੁਝ ਬਦਲ ਗਿਆ। ਪਾਪਾ ਦੇ ਜਿਹੜੇ ਪੈਸੇ ਜਮ੍ਹਾਂ ਕੀਤੇ ਹੋਏ ਸੀ ਤੇ ਜਿਹੜੇ ਬੀਮੇ ਦੇ ਪੈਸੇ ਆਏ ਸੀ, ਉਹ ਸਾਰੇ ਤਾਂ ਮਾਂ ਨੇ ਆਪਣੇ ਕੋਲ ਰੱਖ ਲਏ, ਇਹ ਕਹਿ ਕੇ ਕਿ ਆਕਾਸ਼ ਦੇ ਵਿਆਹ 'ਚ ਕੰਮ ਆਉਣਗੇ, ਘਰ ਦਾ ਖਰਚਾ ਤਾਂ ਹੁਣ ਰਘਬੀਰ ਨੂੰ ਹੀ ਕਰਨਾ ਪਊਗਾ। ਖੈਰ, ਰਘਬੀਰ ਨੇ ਵੀ ਨਾਂਹ ਨਾ ਕੀਤੀ, ਪਰ ਜਿੰਨੀ ਉਹਦੀ ਕਮਾਈ ਸੀ ਓਨਾ ਹੀ ਤਾਂ ਖਰਚ ਕਰਨਾ ਸੀ। ਪਰ ਮਾਂ ਉਹਨੂੰ ਤਾਅਨੇ ਦੇਣ ਤੋਂ ਬਾਜ਼ ਨਾ ਆਉਂਦੀ। ਖੈਰ, ਇੱਧਰ ਆਕਾਸ਼ ਦੀ ਕੰਪਨੀ ਵਿੱਚ ਨੌਕਰੀ ਲੱਗੀ ਤੇ ਉੱਧਰ ਉਹਦੇ ਲਈ ਇੱਕ ਅਮੀਰ ਘਰ ਦੀ ਕੁੜੀ ਦਾ ਰਿਸ਼ਤਾ ਆ ਗਿਆ। ਮਾਂ ਨੇ ਤਗੜੇ ਦਾਜ ਦੇ ਲਾਲਚ ਵਿੱਚ ਝੱਟ ਇਸ ਰਿਸ਼ਤੇ ਲਈ ਹਾਂ ਕਰ ਦਿੱਤੀ ਤੇ ਰਮਨ ਆਕਾਸ਼ ਨਾਲ ਵਿਆਹ ਕਰਕੇ ਇਸ ਘਰ 'ਚ ਆ ਗਈ। ਵਿਆਹ ਦੇ ਦੂਜੇ ਦਿਨ ਜਦੋਂ ਰਮਨ ਦਾ ਸਾਰਾ ਸਮਾਨ ਰੱਖਿਆ ਜਾ ਰਿਹਾ ਸੀ ਤਾਂ ਉਸ ਵੇਲੇ ਰਘਬੀਰ ਦਾ ਮੁੰਡਾ ਕੀਰਤ ਖੁਸ਼ੀ ਨਾਲ ਵਿੱਚ ਵਿੱਚ ਆ ਰਿਹਾ ਸੀ। ਇੱਧਰ ਕਮਲ ਮਹਿਮਾਨਾਂ ਦੀ ਆਓ ਭਗਤ 'ਚ ਲੱਗੀ ਹੋਈ ਸੀ ਕਿ ਉਦੋਂ ਹੀ ਪਰਮਜੀਤ ਕੌਰ ਝਿੜਕਦੇ ਹੋਏ ਬੋਲੀ, "ਵੱਡੀ ਬਹੂ, ਆਪਣੇ ਇਸ ਸ਼ੈਤਾਨ ਮੁੰਡੇ ਨੂੰ ਸੰਭਾਲ, ਵੇਖ ਵਾਰ-ਵਾਰ ਵਿੱਚ ਆਉਂਦਾ ਆ, ਐਵੇਂ ਬੇਵਜ੍ਹਾ ਕਿਸੇ ਕੀਮਤੀ ਚੀਜ਼ ਦਾ ਨੁਕਸਾਨ ਕਰ ਦੂਗਾ, ਫਿਰ ਤੇਰੇ ਤੇ ਤੇਰੇ ਪਤੀ ਦੇ ਵੱਸ ਦੀ ਗੱਲ ਤਾਂ ਹੈ ਨਹੀਂ।"
ਕਿ ਉਹਦੀ ਜਗ੍ਹਾ ਕੋਈ ਨਵੀਂ ਚੀਜ਼ ਖਰੀਦ ਕੇ ਦੇ ਦਿਓ। ਇਹ ਸੁਣ ਕੇ ਸਾਰੇ ਰਿਸ਼ਤੇਦਾਰ ਪਰਮਜੀਤ ਕੌਰ ਵੱਲ ਵੇਖਣ ਲੱਗੇ ਤੇ ਕਮਲ ਚੁੱਪ ਹੋ ਗਈ। ਉਹ ਕੁਝ ਨਾ ਬੋਲੀ ਤੇ ਬੱਚੇ ਨੂੰ ਗੋਦ ਵਿੱਚ ਚੁੱਕ ਕੇ ਚੁੱਪਚਾਪ ਆਪਣੇ ਕਮਰੇ 'ਚ ਲੈ ਕੇ ਚਲੀ ਗਈ। ਇੱਧਰ ਰਘਬੀਰ ਨੇ ਵੀ ਸੁਣਿਆ ਤਾਂ ਉਹਨੂੰ ਵੀ ਇਹ ਗੱਲ ਕਾਫੀ ਬੁਰੀ ਲੱਗੀ, ਪਰ ਜਦੋਂ ਮਾਂ ਹੀ ਇਵੇਂ ਕਹੇ ਤਾਂ ਕੀ ਕਰ ਸਕਦੇ ਆ, ਇਸ ਲਈ ਰਘਬੀਰ ਵੀ ਚੁੱਪ ਰਿਹਾ। ਹੌਲੀ-ਹੌਲੀ ਰਮਨ ਨੂੰ ਸਮਝ ਆ ਗਿਆ ਕਿ ਇਸ ਘਰ 'ਚ ਕਮਲ ਤੇ ਰਘਵੀਰ ਦੀ ਨਹੀਂ ਚੱਲਦੀ। ਆਕਾਸ਼ ਦੀ ਕਮਾਈ ਚੰਗੀ ਆ, ਇਸ ਲਈ ਆਕਾਸ਼ ਦੇ ਖਿਲਾਫ ਪਰਮਜੀਤ ਕੌਰ ਕੁਝ ਨਾ ਕਹਿੰਦੀ। ਤਾਂ ਜ਼ਾਹਿਰ ਜਿਹੀ ਗੱਲ ਆ ਕਿ ਹੁਣ ਰਮਨ ਦਾ ਸਿੱਕਾ ਵੀ ਇਸ ਘਰ 'ਚ ਬੋਲੂਗਾ। ਬਸ ਇਹ ਗੱਲ ਰਮਨ ਦੇ ਦਿਮਾਗ 'ਚ ਵੜ ਗਈ ਸੀ, ਇਸ ਲਈ ਉਹਨੇ ਘਰ ਦੇ ਕੰਮਾਂ ਵਿੱਚ ਕੋਈ ਖਾਸ ਰੁਚੀ ਨਾ ਦਿਖਾਈ। ਉਹਨੂੰ ਸਿਰਫ ਪਰਮਜੀਤ ਕੌਰ ਤੇ ਆਕਾਸ਼ ਨਾਲ ਪਿਆਰ ਨਾਲ ਗੱਲ ਕਰਨੀ ਸੀ, ਬਾਕੀਆਂ ਨੂੰ ਉਹ ਕੁਝ ਵੀ ਕਹਿ ਸਕਦੀ ਸੀ। 5 ਸਾਲ ਦੇ ਛੋਟੇ ਜਿਹੇ ਬੱਚੇ ਨੂੰ ਤਾਂ ਉਹ ਆਪਣੇ ਕਮਰੇ ਵਿੱਚ ਵੜਨ ਨਾ ਦਿੰਦੀ। ਘੁੰਮਣ ਫਿਰਨ ਤੇ ਪਾਰਟੀ ਕਰਨ ਵਿੱਚ ਹੀ ਸਿਰਫ ਰਮਨ ਨੂੰ ਮਜ਼ਾ ਆਉਂਦਾ, ਜਦ ਕਿ ਸੱਚ ਤਾਂ ਇਹ ਸੀ ਕਿ ਜਿੰਨੇ ਪੈਸੇ ਆਕਾਸ਼ ਘਰ ਦੇ ਖਰਚੇ ਲਈ ਦਿੰਦਾ ਸੀ, ਓਨੇ ਹੀ ਰਘਬੀਰ ਵੀ ਦਿੰਦਾ ਸੀ। ਹਾਂ, ਬਸ ਕਮਾਈ ਆਕਾਸ਼ ਦੀ ਜ਼ਿਆਦਾ ਸੀ, ਇਸੇ ਲਈ ਉਹਦਾ ਸਿੱਕਾ ਪਰਮਜੀਤ ਦੇ ਸਿਰ ਤੇ ਚੜ੍ਹ ਕੇ ਬੋਲਦਾ ਸੀ। ਇੱਕ ਦੋ ਵਾਰ ਕਮਲ ਨੇ ਉਹਨੂੰ ਘਰ ਦੇ ਕੰਮ ਲਈ ਕਿਹਾ ਵੀ ਤਾਂ ਪਰਮਜੀਤ ਕੌਰ ਨੇ ਹੰਗਾਮਾ ਕਰ ਦਿੱਤਾ। ਹੁਣ ਘੱਟੋ ਘੱਟ ਕਮਾਈ ਇੰਨੀ ਨਹੀਂ ਆ ਤਾਂ ਘਰ ਦੇ ਕੰਮ ਤਾਂ ਕਰ ਹੀ ਸਕਦੇ ਹੋ। ਖਰਚੇ ਤਾਂ ਤੁਹਾਡੇ ਕੋਲੋਂ ਬਰਾਬਰ ਦੇ ਹੁੰਦੇ ਨਹੀਂ ਆ, ਘਰ ਦੇ ਕੰਮਾਂ ਵਿੱਚ ਵੀ ਤੈਨੂੰ ਰੋਣਾ ਆਉਂਦਾ ਆ। ਹੁਣ ਅੱਜ ਦੀ ਹੀ ਗੱਲ ਲੈ ਲਓ, ਰਮਨ ਨੇ ਆਕਾਸ਼ ਦੇ ਨਾਲ ਆਪਣੇ ਪੇਕੇ ਜਾਣਾ ਸੀ ਤਾਂ ਉਹਨੇ ਆਪਣਾ ਸੂਟ ਕੱਢ ਕੇ ਬੈੱਡ ਤੇ ਰੱਖ ਦਿੱਤਾ ਤੇ ਹੱਥ ਮੂੰਹ ਧੋਣ ਬਾਥਰੂਮ ਵਿੱਚ ਚਲੀ ਗਈ। ਘਰ ਦੇ ਸਾਰੇ ਮੈਂਬਰ ਬਾਹਰ ਹੀ ਬੈਠੇ ਸੀ। ਕਮਲ ਰਸੋਈ 'ਚ ਕੰਮ ਕਰਦੀ ਸੀ ਤਾਂ ਉਦੋਂ ਹੀ ਕੀਰਤ ਖੇਡਦੇ ਖੇਡਦੇ ਉਹਦੇ ਕਮਰੇ ਵਿੱਚ ਆ ਗਿਆ। ਜਦੋਂ ਕਮਰੇ 'ਚ ਆਇਆ ਤਾਂ ਵੇਖਿਆ ਡਰੈਸਿੰਗ ਟੇਬਲ ਤੇ ਪਰਫਿਊਮ ਦੀ ਬੋਤਲ ਰੱਖੀ ਹੋਈ ਸੀ। ਉਸ ਬੋਤਲ ਦਾ ਡਿਜ਼ਾਈਨ ਇੰਨਾ ਸੋਹਣਾ ਸੀ ਕਿ ਉਹਨੂੰ ਵੇਖਣ ਲਈ ਉਹਦੇ ਕੋਲ ਚਲਾ ਗਿਆ ਤੇ ਬੋਤਲ ਚੁੱਕ ਕੇ ਉਹਨੂੰ ਵੇਖਣ ਲੱਗਾ। ਜਦੋਂ ਉਹ ਪਲਟ-ਪਲਟ ਕੇ ਵੇਖ ਰਿਹਾ ਸੀ ਤਾਂ ਉਹਦੇ ਹੱਥੋਂ ਉਹ ਬੋਤਲ ਡਿੱਗ ਪਈ ਤੇ ਡਿੱਗਦਿਆਂ ਹੀ ਟੁੱਟ ਗਈ। ਆਵਾਜ਼ ਸੁਣ ਕੇ ਰਮਨ ਦੌੜਦੀ ਹੋਈ ਬਾਹਰ ਆਈ ਤੇ ਬੋਤਲ ਟੁੱਟੀ ਹੋਈ ਵੇਖ ਕੇ ਕੀਰਤ ਨੂੰ ਉਹਦੇ ਕੋਲ ਖੜਾ ਵੇਖ ਕੇ ਰਮਨ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਗਿਆ ਤੇ ਉਹਨੇ ਕੀਰਤ ਨੂੰ ਥੱਪੜ ਦੇ ਮਾਰਿਆ। ਜ਼ੋਰ ਦਾ ਥੱਪੜ ਗੱਲ੍ਹ ਤੇ ਪੈਂਦਿਆਂ ਹੀ ਕੀਰਤ ਰੋਣ ਲੱਗਾ।
ਆਵਾਜ਼ ਸੁਣ ਕੇ ਸਾਰੇ ਕਮਰੇ 'ਚ ਆ ਗਏ। ਇਹ ਵੇਖ ਕੇ ਰਮਨ ਨੇ ਗੁੱਸੇ 'ਚ ਕਿਹਾ, "ਦੀਦੀ, ਤੂੰ ਆਪਣੇ ਇਸ ਸ਼ਰਾਰਤੀ ਮੁੰਡੇ ਨੂੰ ਸਾਂਭਦੀ ਕਿਉਂ ਨਹੀਂ ਆ? ਵੇਖ ਕਿੰਨਾ ਨੁਕਸਾਨ ਕਰ ਦਿੱਤਾ ਆ ਇਹਨੇ।" ਕਹਿੰਦੇ ਹੋਏ ਰਮਨ ਕੀਰਤ ਨੂੰ ਦੂਜਾ ਥੱਪੜ ਮਾਰਨ ਹੀ ਵਾਲੀ ਸੀ ਕਿ ਕਮਲ ਨੇ ਉਹਦਾ ਹੱਥ ਰੋਕ ਦਿੱਤਾ ਤੇ ਕੀਰਤ ਨੂੰ ਚੁੱਕ ਲਿਆ ਤੇ ਬੋਲੀ, "ਰਮਨ, ਉਹ ਬੱਚਾ ਆ, ਗਲਤੀ ਹੋ ਗਈ ਉਹਦੇ ਕੋਲੋਂ। ਇਹਦਾ ਮਤਲਬ ਇਹ ਨਹੀਂ ਕਿ ਤੂੰ ਉਹਨੂੰ ਇੰਨਾ ਮਾਰੇਂਗੀ। ਦੀਦੀ, ਤੈਨੂੰ ਪਤਾ ਵੀ ਆ ਕਿ ਇਹ ਪਰਫਿਊਮ ਕਿੰਨਾ ਮਹਿੰਗਾ ਆ?" ਰਮਨ ਗੁੱਸੇ ਵਿੱਚ ਬੋਲੀ। "ਵੇਖ ਰਮਨ, ਕੀਰਤ ਤਾਂ ਬੱਚਾ ਆ, ਉਹਦੇ ਕੋਲੋਂ ਗਲਤੀ ਹੋ ਗਈ, ਪਰ ਤੂੰ ਤਾਂ ਠੰਡ ਰੱਖ।" ਰਘਬੀਰ ਵਿੱਚ ਹੀ ਬੋਲਿਆ। "ਵੀਰ, ਕੀ ਠੰਡ ਰੱਖੇ ਉਹ? ਕੁਝ ਗਲਤ ਨਹੀਂ ਕਹਿ ਰਹੀ ਰਮਨ। ਇਹ ਪਰਫਿਊਮ ਦੀ ਬੋਤਲ ਇੰਨੀ ਸਸਤੀ ਨਹੀਂ ਆਉਂਦੀ, ਕਾਫੀ ਮਹਿੰਗੀ ਪਰਫਿਊਮ ਆ ਇਹ। ਤੁਹਾਨੂੰ ਕੀ ਪਤਾ? ਤੁਸੀਂ ਕਦੀ ਆਪਣੀ ਜ਼ਿੰਦਗੀ 'ਚ ਇਹ ਵਰਤਿਆ ਵੀ ਆ ਕਦੀ?" ਵਿੱਚ ਹੀ ਆਕਾਸ਼ ਵੀ ਬੋਲ ਪਿਆ। ਇਹ ਵੇਖ ਕੇ ਰਘਬੀਰ ਹੈਰਾਨ ਹੋ ਕੇ ਉਹਦੇ ਵੱਲ ਵੇਖਣ ਲੱਗਾ। "ਇਹਨਾਂ ਨੂੰ ਜੀ ਕੀ ਪਤਾ, ਹੁਣ ਆਇਆ ਸਾਰਾ ਕੁਝ ਮੁਫਤ ਦਾ ਜੋ ਮਿਲ ਰਿਹਾ ਆ। ਤੁਸੀਂ ਕਮਾਉਂਦੇ ਹੋ ਤੇ ਇਹ ਅਡਮਦੇ ਆ। ਇਹਨਾਂ ਦੀ ਇੰਨੀ ਹੀ ਔਕਾਤ ਆ ਬਸ।" ਰਮਨ ਵਿੱਚ ਹੀ ਬੋਲੀ। "ਬਸ ਕਰ ਰਮਨ, ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਆਪਣੇ ਜੇਠ ਨਾਲ ਇਵੇਂ ਗੱਲ ਕਰਦੀ ਆ? ਉਹ ਅਹੁਦੇ ਤੇ ਉਮਰ ਵਿੱਚ ਤੇਰੇ ਤੋਂ ਵੱਡੇ ਆ, ਇੱਜ਼ਤ ਦੇ ਹੱਕਦਾਰ ਆ।" ਹੁਣ ਕਮਲ ਨੇ ਕਿਹਾ, "ਮਾਫ ਕਰਿਓ ਦੀਦੀ, ਮੰਨਿਆ ਕਿ ਅਹੁਦੇ ਤੇ ਉਮਰ ਵਿੱਚ ਆਕਾਸ਼ ਛੋਟਾ ਜ਼ਰੂਰ ਆ, ਪਰ ਕਮਾਈ ਦੇ ਮਾਮਲੇ 'ਚ ਮੇਰਾ ਪਤੀ ਤੁਹਾਡੇ ਤੋਂ ਵੱਡਾ ਆ। ਇਸ ਲਈ ਆਪਣੀ ਆਵਾਜ਼ ਨੀਵੀਂ ਕਰਕੇ ਹੀ ਗੱਲ ਕਰਿਓ ਮੇਰੇ ਨਾਲ। ਵੈਸੇ ਵੀ ਘਰ 'ਚ ਜਿਹਦਾ ਪਤੀ ਚੰਗੀ ਕਮਾਈ ਕਰਦਾ ਆ ਨਾ, ਉਹਦੀ ਹੀ ਤੂਤੀ ਬੋਲਦੀ ਆ।" ਰਮਨ ਨੇ ਕਿਹਾ। ਇਹ ਸੁਣ ਕੇ ਰਘਬੀਰ ਤੇ ਕਮਲ ਨੇ ਪਰਮਜੀਤ ਕੌਰ ਵੱਲ ਵੇਖਿਆ ਤਾਂ ਪਰਮਜੀਤ ਕੌਰ ਬੋਲੀ, "ਹੁਣ ਕੀ ਗੱਲ ਦਾ ਪਤੰਗੜ ਬਣਾ ਰਹੇ ਹੋ ਤੁਸੀਂ? ਜਾਓ, ਜਾ ਕੇ ਆਪਣਾ ਆਪਣਾ ਕੰਮ ਕਰੋ।" "ਨਹੀਂ ਮੰਮੀ, ਅੱਜ ਮੈਂ ਜਾਣਨਾ ਆ ਕਿ ਮੇਰਾ ਇਸ ਘਰ 'ਚ ਕੀ ਸਥਾਨ ਆ। ਕੀ ਤੇਰੀ ਛੋਟੀ ਬਹੂ ਨੂੰ ਹੱਕ ਆ ਕਿ ਉਹ ਮੇਰੇ ਨਾਲ ਤੇ ਮੇਰੀ ਪਤਨੀ ਨਾਲ ਇਸ ਤਰ੍ਹਾਂ ਗੱਲ ਕਰ ਸਕਦੀ ਆ?" ਰਘਬੀਰ ਨੇ ਕਿਹਾ। ਤਾਂ ਮਾਂ ਨੇ ਆਕਾਸ਼ ਵੱਲ ਵੇਖਿਆ ਤੇ ਬੋਲੀ, "ਪੁੱਤ, ਸਨਮਾਨ ਕਮਾਇਆ ਜਾਂਦਾ ਆ, ਅਹੁਦੇ ਤੇ ਉਮਰ ਨਾਲ ਸਨਮਾਨ ਨਹੀਂ ਮਿਲਦਾ ਤੇ ਕਮਾਈ ਬਹੁਤ ਮਹੱਤਵਪੂਰਨ ਹੁੰਦੀ ਆ। ਪਤੀ ਦੀ ਕਮਾਈ ਹੀ ਦੱਸ ਦਿੰਦੀ ਆ ਕਿ ਪਤਨੀ ਦੀ ਕੀ ਇੱਜ਼ਤ ਆ। ਬਾਕੀ ਤੁਸੀਂ ਦੋਵੇਂ ਆਪ ਹੀ ਸਮਝਦਾਰ ਹੋ।" ਕਹਿ ਕੇ ਪਰਮਜੀਤ ਬਾਹਰ ਆ ਗਈ। ਇੱਧਰ ਆਕਾਸ਼ ਤੇ ਰਮਨ ਵੀ ਤਿਆਰ ਹੋ ਕੇ ਰਮਨ ਦੇ ਪੇਕੇ ਚਲੇ ਗਏ।
ਪਰ ਰਘਵੀਰ ਤੇ ਕਮਲ ਨੂੰ ਇਹ ਗੱਲ ਬਹੁਤ ਬੁਰੀ ਤਰ੍ਹਾਂ ਚੁਭੀ। ਖੈਰ, ਥੋੜ੍ਹੀ ਦੇਰ ਬਾਅਦ ਆਕਾਸ਼ ਤੇ ਰਮਨ ਵੀ ਘਰ ਆ ਗਏ ਤੇ ਆਉਂਦਿਆਂ ਹੀ ਬੋਲੇ, "ਮੰਮੀ, ਬਹੁਤ ਭੁੱਖ ਲੱਗੀ ਆ, ਫਟਾਫਟ ਖਾਣਾ ਲਗਾ ਦੇ।" "ਅੱਛਾ, ਉਹ ਮਹਾਰਾਣੀ ਤਾਂ ਘਰ ਹੋਵੇ ਤਾਂ ਖਾਣਾ ਬਣੇ, ਅਜੇ ਤੱਕ ਤਾਂ ਖਾਣਾ ਨਹੀਂ ਬਣਿਆ, ਪਤਾ ਨਹੀਂ ਕਿੱਥੇ ਗਈ ਆ," ਪਰਮਜੀਤ ਕੌਰ ਨੇ ਜਵਾਬ ਦਿੱਤਾ। "ਰੱਬਾ, ਬਹੁਤ ਭੁੱਖ ਲੱਗੀ ਆ, ਤੂੰ ਕੁਝ ਬਾਹਰੋਂ ਹੀ ਆਰਡਰ ਕਰ ਲਾ, ਮੇਰੇ ਕੋਲੋਂ ਤਾਂ ਭੁੱਖਾ ਨਹੀਂ ਰਿਹਾ ਜਾ ਰਿਹਾ," ਕਹਿ ਕੇ ਰਮਨ ਵੀ ਉੱਥੇ ਹੀ ਸੋਫੇ ਤੇ ਬਹਿ ਗਈ। ਹੁਣ ਆਕਾਸ਼ ਮੋਬਾਈਲ ਕੱਢ ਕੇ ਆਰਡਰ ਕਰਨ ਹੀ ਲੱਗਾ ਸੀ ਕਿ ਇੰਨੇ ਨੂੰ ਕਮਲ ਕੀਰਤ ਨੂੰ ਲੈ ਕੇ ਆ ਗਈ। ਉਹਨੂੰ ਵੇਖਦੇ ਹੀ ਪਰਮਜੀਤ ਬੋਲੀ, "ਕਿੱਥੇ ਗਈ ਸੀ? ਇੱਥੇ ਸਾਰਿਆਂ ਨੂੰ ਭੁੱਖ ਲੱਗੀ ਆ ਤੇ ਮਹਾਰਾਣੀ ਬਾਹਰ ਘੁੰਮ ਰਹੀ ਆ। ਪਤਾ ਨਹੀਂ ਤੈਨੂੰ ਕਿ ਹੁਣ ਸਾਰਿਆਂ ਦੇ ਖਾਣੇ ਦਾ ਟਾਈਮ ਹੋ ਗਿਆ ਆ? ਚੱਲ ਹੁਣ ਫਟਾਫਟ ਰਸੋਈ 'ਚ ਜਾ ਕੇ ਸਾਰਿਆਂ ਲਈ ਖਾਣਾ ਬਣਾ।" "ਮੰਮੀ ਜੀ, ਤੁਹਾਡੀ ਇੱਕ ਹੋਰ ਵੀ ਬਹੂ ਆ, ਉਹਨੂੰ ਕਹੋ, ਉਹ ਬਣਾ ਦੂਗੀ," ਕਹਿ ਕੇ ਕਮਲ ਆਪਣੇ ਕਮਰੇ 'ਚ ਚਲੀ ਗਈ। ਉਦੋਂ ਤੱਕ ਰਘਬੀਰ ਵੀ ਘਰ ਆ ਗਿਆ ਸੀ। ਉਹਨੂੰ ਵੇਖਦੇ ਹੀ ਪਰਮਜੀਤ ਕੌਰ ਗੁੱਸੇ 'ਚ ਬੋਲੀ, "ਅੱਜ ਤੇਰੀ ਘਰਵਾਲੀ ਦੇ ਇੰਨੇ ਖੰਭ ਨਿਕਲ ਆਏ ਆ ਕਿ ਇਹ ਖਾਣਾ ਬਣਾਉਣ ਤੋਂ ਇਨਕਾਰ ਕਰ ਰਹੀ ਆ। ਕੀ ਘਰ ਤੁਸੀਂ ਨੌਕਰ ਰਖਵਾਇਆ ਆ?" "ਨਹੀਂ ਮੰਮੀ, ਅਸੀਂ ਨੌਕਰ ਨਹੀਂ ਰਖਵਾਏ, ਬਲਕਿ ਅਸੀਂ ਆਪਣੇ ਰਹਿਣ ਦਾ ਬੰਦੋਬਸਤ ਕਿਤੇ ਹੋਰ ਕਰ ਲਿਆ ਆ। ਵੈਸੇ ਵੀ ਅਸੀਂ ਆਪਣੇ ਖਰਚੇ ਦਾ ਬੋਝ ਤੁਹਾਡੇ ਤੇ ਨਹੀਂ ਪਾਵਾਂਗੇ। ਤੁਸੀਂ ਇੰਨੇ ਦਿਨ ਮੈਨੂੰ ਤੇ ਮੇਰੇ ਪਰਿਵਾਰ ਨੂੰ ਪਾਲਿਆ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਬਸ ਇਸ ਤੋਂ ਜ਼ਿਆਦਾ ਮੈਂ ਤੁਹਾਡਾ ਇਸ ਅਹਿਸਾਨ ਹੋਰ ਨਹੀਂ ਝੱਲ ਪਾਊਂਗਾ," ਕਹਿ ਕੇ ਰਘਵੀਰ ਵੀ ਆਪਣੇ ਕਮਰੇ ਵਿੱਚ ਚਲਾ ਗਿਆ। ਦੂਜੇ ਦਿਨ ਰਘਬੀਰ ਤੇ ਕਮਲ ਦੂਜੀ ਜਗ੍ਹਾ ਸ਼ਿਫਟ ਹੋ ਗਏ, ਪਰ ਪਰਮਜੀਤ ਕੌਰ ਜਾਂ ਆਕਾਸ਼ ਵਿੱਚੋਂ ਕਿਸੇ ਨੇ ਵੀ ਉਹਨੂੰ ਰੋਕਣ ਦੀ ਕੋਸ਼ਿਸ਼ ਨਾ ਕੀਤੀ। ਹੁਣ ਕਿਉਂਕਿ ਪਾਰਲਰ ਦਾ ਕੰਮ ਛੱਡੇ ਹੋਏ ਕਮਲ ਨੂੰ ਕਾਫੀ ਵਕਤ ਹੋ ਚੁੱਕਿਆ ਸੀ, ਇਸ ਲਈ ਕਮਲ ਨੇ ਪਹਿਲਾਂ ਪਾਰਲਰ ਜੁਆਇਨ ਕਰ ਲਿਆ। ਇੱਕ ਸਾਲ ਉੱਥੇ ਕੰਮ ਕਰਨ ਤੋਂ ਬਾਅਦ ਫਿਰ ਆਪਣਾ ਖੁਦ ਦਾ ਪਾਰਲਰ ਖੋਲ੍ਹ ਲਿਆ। ਦੋਵੇਂ ਪਤੀ ਪਤਨੀ ਮਿਲ ਕੇ ਕਮਾਈ ਕਰਦੇ ਸੀ ਤੇ ਆਪਣੀ ਬਚਤ ਵੀ ਕਰਨ ਲੱਗੇ ਸੀ। ਹੌਲੀ-ਹੌਲੀ ਉਹਨਾਂ ਦਾ ਵਕਤ ਨੇ ਸਾਥ ਦਿੱਤਾ ਤੇ ਉਹਨਾਂ ਦੀ ਕਾਫੀ ਤਰੱਕੀ ਹੋ ਗਈ। ਇੱਧਰ ਹਾਲਾਤ ਇਹ ਸੀ ਕਿ ਰਮਨ ਦੇ ਫਜ਼ੂਲ ਖਰਚ ਦੇ ਕਾਰਨ ਹੁਣ ਕਾਫੀ ਖਰਚੇ ਹੋਣ ਲੱਗੇ ਸੀ। ਕੰਮ ਤਾਂ ਉਹਦੇ ਕੋਲੋਂ ਵੈਸੇ ਵੀ ਨਹੀਂ ਹੁੰਦਾ ਸੀ, ਇਸ ਲਈ ਨੌਕਰ ਵੀ ਰੱਖਣੇ ਪਏ। ਹੁਣ ਆਕਾਸ਼ ਦੇ ਕੋਲ ਜ਼ਿਆਦਾ ਕੁਝ ਬਚਤ ਨਾ ਰਹਿੰਦੀ ਤੇ ਇਸ ਗੱਲ ਨੂੰ ਲੈ ਕੇ ਘਰ 'ਚ ਆਏ ਦਿਨ ਝਗੜੇ ਹੁੰਦੇ ਉਹ ਵੱਖ। ਤੇ ਹੁਣ ਪਰਮਜੀਤ ਕੌਰ ਉਸ ਦਿਨ ਨੂੰ ਕੋਸਦੀ ਜਦੋਂ ਉਹਨੇ ਆਪਣੇ ਵੱਡੇ ਮੁੰਡੇ ਤੇ ਨੂੰਹ ਦਾ ਸਾਥ ਦੇਣ ਦੀ ਜਗ੍ਹਾ ਆਪਣੇ ਛੋਟੇ ਨੂੰਹ ਪੁੱਤ ਦਾ ਸਾਥ ਦਿੱਤਾ ਸੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਕਹਾਣੀ। ਜੇਕਰ ਕਹਾਣੀ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ।
ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕ ਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।